ਪੰਜਾਬ ਦੇ ਵਿੱਚ ਨਾਈਟ੍ਰੋਜਨ, ਫਾਸਫੇਟ ਅਤੇ ਪੋਟਾਸ਼ ਜਿਹੀਆਂ ਖਾਦਾਂ ਦੀ ਜਿਹੜੀ ਸਭ ਤੋਂ ਵੱਧ ਖਪਤ ਹੁੰਦੀ ਹੈ। ਤਾਜ਼ਾ ਰਿਪੋਰਟਾਂ ਦੇ ਅਨੁਸਾਰ ਸੂਬੇ ਦੇ ਵਿੱਚ ਇਹ ਖਪਤ 223 ਕਿਲੋਗ੍ਰਾਮ ਪ੍ਰਤੀ ਹੈਕਟੇਅਰ ਹੋ ਰਹੀ ਹੈ। ਇਹ ਬਹੁਤ ਜ਼ਿਆਦਾ ਹੈ, ਕਿਉਂਕਿ ਕੌਮੀ ਪੱਧਰ ਤੇ ਇਹ ਖਪਤ 90 ਕਿਲੋਗ੍ਰਾਮ ਪ੍ਰਤੀ ਹੈਕਟੇਅਰ ਹੋ ਰਹੀ ਹੈ ਅਤੇ ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਰਸਾਇਣਿਕ ਕੀਟਨਾਸ਼ਕਾਂ ਦੀ ਕੁੱਲ ਖਪਤ 5270 ਮੈਟ੍ਰਿਕ ਟਨ ਤੱਕ ਜਿਹੜੀ ਆ ਉਹ ਪੁੱਜ ਗਈ ਹੈ। ਇਸ ਮਾਮਲੇ ਦੇ ਵਿੱਚ ਉੱਤਰ ਪ੍ਰਦੇਸ਼ ਅਤੇ ਮਹਾਰਾਸ਼ਟਰ ਤੋਂ ਬਾਅਦ ਪੰਜਾਬ ਤੀਜੇ ਸਥਾਨ ਤੇ ਆਉਂਦਾ ਹੈ। ਰਾਜ ਦੇ ਵਿੱਚ ਆਰਗੈਨਿਕ ਖੇਤੀ ਹੇਠਲਾ ਰਕਬਾ ਸਿਰਫ 7000 ਹੈਕਟੇਅਰ ਹੈ, ਜੋ ਕਿ ਆਟੇ ਦੇ ਵਿੱਚ ਲੂਣ ਵੀ ਨਹੀਂ ਹੈ। ਇਹ ਸਾਰੇ ਤੱਥ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰੀ ਸ਼ਿਵਰਾਜ ਚੌਹਾਨ ਨੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਸਾਂਝੇ ਕੀਤੇ ਨੇ। ਮੰਤਰੀ ਨੇ ਦੱਸਿਆ ਕਿ 2022-23 ਦੇ ਦੌਰਾਨ ਪੰਜਾਬ ਦੇ 15 ਜ਼ਿਲ੍ਹਿਆਂ 'ਚ ਖਾਦਾਂ ਦੀ ਵਰਤੋਂ 254.39 ਕਿਲੋਗ੍ਰਾਮ ਪ੍ਰਤੀ ਹੈਕਟੇਅਰ ਰਹੀ ਸੀ ਅਤੇ ਇਸ ਦੇ ਨਾਲ ਹੀ ਦੇਸ਼ ਭਰ ਦੇ ਵਿੱਚ ਜਿੰਨੇ ਕੀਟਨਾਸ਼ਕਾਂ ਦੀ ਖਪਤ ਹੁੰਦੀ ਹੈ, ਉਸ ਦਾ 9.52% ਜਿਹੜੀ ਸਦੀ ਹੈ, ਇਕੱਲੇ ਪੰਜਾਬ ਨੇ ਹੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਵਰਤਿਆ ਜਾ ਰਿਹਾ ਅਤੇ ਇਸ ਸੱਚਾਈ ਤੋਂ ਪੂਰੀ ਤਰ੍ਹਾਂ ਨਾਲ ਜਿਹੜੀ ਦੁਨੀਆ ਉਹ ਵਾਕਿਫ ਹੈ। ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦਾ ਧਰਤੀ ਹੇਠਲਾ ਪਾਣੀ ਇਹਨਾਂ ਕੀਟਨਾਸ਼ਕਾਂ ਕਰਕੇ ਜਿਹੜਾ ਉਹ ਬੁਰੀ ਤਰ੍ਹਾਂ ਨਾਲ ਦੂਸ਼ਿਤ ਹੋਇਆ ਪਿਆ। ਪੰਜ ਦਰਿਆਵਾਂ ਦੀ ਧਰਤੀ ਤੇ ਮਾਲਵਾ ਖਿੱਤੇ ਦੇ ਨਿਵਾਸੀਆਂ ਨੂੰ ਜ਼ਹਿਰੀਲੇ ਹੋ ਚੁੱਕੇ ਪਾਣੀ ਕਰਕੇ ਹੀ ਹੁਣ ਕੈਂਸਰ ਜਿਹੇ ਮਾਰੂ ਰੋਗਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਸੂਬੇ ਦਾ ਇਹ ਇਲਾਕਾ ਨਰਮਾ ਪੱਟੀ ਵਜੋਂ ਮਸ਼ਹੂਰ ਰਿਹਾ, ਪਰ ਹੁਣ ਇਸ ਨੂੰ ਕੈਂਸਰ ਪੱਟੀ ਆਖਿਆ ਜਾਣ ਲੱਗਿਆ। ਲੋਕ ਗੀਤਾਂ ਤੇ ਕਹਾਣੀਆਂ ਦੇ ਵਿੱਚ ਇਸ ਨੂੰ ਮਾਖਿਓਂ ਮਿੱਠਾ ਮਾਲਵਾ ਵੀ ਕਿਹਾ ਜਾਂਦਾ ਰਿਹਾ, ਪਰ ਸਾਲ 2015 ਚ Asian Pacific Journal of Cancer Prevention ਵੱਲੋਂ ਇੱਕ ਅਧਿਐਨ ਪ੍ਰਕਾਸ਼ਿਤ ਕੀਤਾ ਗਿਆ ਸੀ, ਜਿਸ ਦੇ ਅਨੁਸਾਰ ਮਾਲਵਾ ਦੇ ਕੁੱਲ ਕੈਂਸਰ ਰੋਗੀਆਂ ਚੋਂ 65% ਔਰਤਾਂ ਅਤੇ 35% ਜਿਹੜੇ ਆ ਮਰਦ ਸਨ। 50 ਤੋਂ 65 ਸਾਲ ਦੀ ਉਮਰ ਦੀਆਂ ਔਰਤਾਂ ਅਤੇ 60 ਤੋਂ 69 ਸਾਲ ਦੇ ਮਰਦਾਂ ਨੂੰ ਇਸ ਰੋਗ ਦਾ ਸਭ ਤੋਂ ਵੱਧ ਖਤਰਾ ਬਣਿਆ ਹੋਇਆ। ਔਰਤਾਂ 'ਚ ਜ਼ਿਆਦਾਤਰ ਛਾਤੀ ਅਤੇ ਬੱਚੇਦਾਨੀ ਦੇ ਕੈਂਸਰ ਅਤੇ ਮਰਦਾਂ ਦੇ ਵਿੱਚ ਵੱਡੀ ਆਂਦਰ ਦੇ ਮੋੜ ਅਤੇ ਖੁਰਾਕ ਨਲੀ ਅਤੇ ਜੀਭ ਦੇ ਕੈਂਸਰ ਦੇ ਮਾਮਲੇ ਜਿਹੜੇ ਆ ਉਹ ਸਾਹਮਣੇ ਆ ਰਹੇ ਨੇ। ਪੰਜਾਬ 'ਚ ਹਰੇਕ 1 ਲੱਖ ਦੀ ਆਬਾਦੀ ਪਿੱਛੇ 90 ਕੈਂਸਰ ਰੋਗੀ ਹਨ, ਜਦ ਕਿ ਮਾਲਵਾ ਪੱਟੀ 'ਚ ਇਹ ਗਿਣਤੀ ਹਰੇਕ 1 ਲੱਖ ਪਿੱਛੇ 107 ਹੈ। ਇਸ ਦੇ ਨਾਲ ਹੀ ਇਸ ਪੱਟੀ ਦੇ ਵਿੱਚ ਹਰੇਕ 10 ਲੱਖ ਲੋਕਾਂ ਪਿੱਛੇ 1089 ਨਵੇਂ ਵਿਅਕਤੀਆਂ ਨੂੰ ਕੈਂਸਰ ਹੋ ਰਿਹਾ ਹੈ ਅਤੇ ਰੋਗੀਆਂ ਦੀ ਗਿਣਤੀ ਇੰਨੀ ਤੇਜ਼ੀ ਨਾਲ ਵਧਣ ਕਰਕੇ ਹੀ ਪੰਜਾਬ ਨੂੰ ਦੇਸ਼ ਦੀ ਕੈਂਸਰ ਰਾਜਧਾਨੀ ਵੀ ਆਖਿਆ ਜਾਣ ਲੱਗਾ ਹੈ। ਪੰਜਾਬ ਦੇ ਧਰਤੀ ਹੇਠਲੇ ਪਾਣੀ 'ਚ ਭਾਰੀ ਅਤੇ ਖਤਰਨਾਕ ਧਾਤਾਂ ਦੀ ਜਿਹੜੀ ਮਾਤਰਾ ਹੈ, ਉਹ ਨਿੱਤ ਵੱਧਦੀ ਜਾ ਰਹੀ ਹੈ। ਮਨੁੱਖੀ ਸਿਹਤ ਅਤੇ ਇਹਨਾਂ ਧਾਤਾਂ ਦਾ ਮਾੜਾ ਅਸਰ ਇੱਥੋਂ ਤੱਕ ਪੈ ਰਿਹਾ ਹੈ ਕਿ ਸਰੀਰ ਦੇ ਵਿੱਚ ਆਕਸਾਈਡ ਪੈਦਾ ਕਰਕੇ DNA ਤੱਕ ਨੂੰ ਨਸ਼ਟ ਕਰ ਰਹੇ ਨੇ। ਮਾਹਰ ਡਾਕਟਰਾਂ ਦੇ ਅਨੁਸਾਰ ਖਤਰਨਾਕ ਪਦਾਰਥ ਸਾਹ ਰਾਹੀਂ, ਦੂਸ਼ਿਤ ਭੋਜਨ ਅਤੇ ਫਲਾਂ ਜਾਂ ਚਮੜੀ ਰਾਹੀਂ ਕਿਸੇ ਸਰੋਤ ਤੋਂ ਮਨੁੱਖੀ ਸਰੀਰ 'ਚ ਦਾਖਲ ਹੋ ਰਹੇ ਨੇ। ਇਹ ਤੱਥ ਜਿਹੜਾ ਨੋਟ ਕਰਨ ਵਾਲਾ ਹੈ ਕਿ ਪੰਜਾਬ ਦੀ ਧਰਤੀ ਦੇਸ਼ ਦੇ ਕੁੱਲ ਖੇਤਰਫਲ ਦਾ ਸਿਰਫ 1.5% ਹੈ ਅਤੇ ਇੱਥੇ ਕੀਟਨਾਸ਼ਕਾਂ ਦੀ ਵਰਤੋਂ ਦੇਸ਼ ਦੇ ਵਿੱਚ ਸਭ ਤੋਂ ਵੱਧ ਹੋਣਾ ਆਪਣੇ ਆਪ ਦੇ ਵਿੱਚ ਬਹੁਤ ਹੀ ਡਰਾਉਣਾ ਅੰਕੜਾ ਹੈ ਅਤੇ ਅਜਿਹੇ ਹਾਲਾਤ ਵਿੱਚ ਸਾਨੂੰ ਯਕੀਨੀ ਤੌਰ ਤੇ ਆਰਗੈਨਿਕ ਖੇਤੀ ਵੱਲ ਆਪ ਮੁਹਾਰੇ ਜਿਹੜੀਆਂ ਮੁਹਾਰਾਂ ਨੇ, ਉਹ ਮੋੜਨੀਆਂ ਪੈਣਗੀਆਂ। ਆਉਣ ਵਾਲੀਆਂ ਪੀੜ੍ਹੀਆਂ ਨੂੰ ਲਾ ਇਲਾਜ ਰੋਗਾਂ ਤੋਂ ਬਚਾਉਣ ਲਈ ਸਾਨੂੰ ਹੁਣ ਤੋਂ ਹੀ ਯੋਗ ਉਪਰਾਲੇ ਕਰਨੇ ਹੋਣਗੇ।